ਮੈਥੋਂ ਭਾਰ ਝੱਲਿਆ ਨਾ ਜਾਵੇ, ਧਰਤੀ ਪੁਕਾਰ ਕਰਦੀ ਏ। ਭਾਰ ਝੱਲਿਆ ਨਾ ਜਾਵੇ, ਧਰਤੀ ਪੁਕਾਰ ਕਰਦੀ ਏ।
ਮੈਥੋਂ ਭਾਰ ਝੱਲਿਆ ਨਾ ਜਾਵੇ, ਧਰਤੀ ਪੁਕਾਰ ਕਰਦੀ ਏ। ਭਾਰ ਝੱਲਿਆ ਨਾ ਜਾਵੇ, ਧਰਤੀ ਪੁਕਾਰ ਕਰਦੀ ਏ। ਜਾਵੇ ਧਰਤੀ ਪੁਕਾਰ ਕਰਦੀ ਏ।
ਧਰਤੀ ਪੁਕਾਰ ਕਰਦੀ ਏ, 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 ਧਰਤੀ ਪੁਕਾਰ ਕਰਦੀ ਏ।
ਆਜਾ ਸਤਿਗੁਰੂ ਨਾਨਕ ਜੀ, ਧਰਤੀ ਪੁਕਾਰ ਕਰਦੀ ਏ। ਆਜਾ ਸਤਿਗੁਰੂ ਨਾਨਕ ਜੀ, ਧਰਤੀ ਪੁਕਾਰ ਕਰਦੀ ਏ।
ਆਜਾ ਸਤਿਗੁਰ ਨਾਨਕ ਜੀ, ਧਰਤੀ ਪੁਕਾਰ ਕਰਦੀ ਏ। ਆਜਾ ਸਤਿਗੁਰ ਨਾਨਕ ਜੀ, ਧਰਤੀ ਪੁਕਾਰ ਕਰਦੀ ਏ।
ਆਜਾ ਵਾਹਿਗੁਰੂ ਜੀ, ਧਰਤੀ ਪੁਕਾਰ ਕਰਦੀ ਏ। ਆਜਾ ਵਾਹਿਗੁਰੂ ਜੀ, ਧਰਤੀ ਪੁਕਾਰ,
ਆਜਾ ਵਾਹਿਗੁਰੂ ਜੀ, ਧਰਤੀ ਪੁਕਾਰ ਕਰਦੀ ਏ। ਆਜਾ ਵਾਹਿਗੁਰੂ ਜੀ, ਧਰਤੀ ਪੁਕਾਰ ਕਰਦੀ ਏ।
ਧਰਤੀ ਪੁਕਾਰ ਕਰਦੀ ਏ, ਧਰਤੀ ਪੁਕਾਰ ਕਰਦੀ ਏ।
ਧਰਤੀ ਪੁਕਾਰ ਕਰਦੀ ਏ, ਧਰਤੀ ਪੁਕਾਰ ਕਰਦੀ ਏ।
ਆਜਾ ਸਤਿਗੁਰੂ ਨਾਨਕ ਜੀ, ਧਰਤੀ ਪੁਕਾਰ ਕਰਦੀ ਏ। ਸਤਿਗੁਰੂ ਨਾਨਕ ਜੀ, ਧਰਤੀ ਪੁਕਾਰ ਕਰਦੀ ਏ।
ਆਜਾ ਸਤਿਗੁਰ ਨਾਨਕ ਜੀ, ਧਰਤੀ ਪੁਕਾਰ ਕਰਦੀ ਏ। ਆਜਾ ਸਤਿਗੁਰ ਨਾਨਕ ਜੀ, ਧਰਤੀ ਪੁਕਾਰ ਕਰਦੀ ਏ।
ਨਾ ਤਿਸ ਪਾਰੇ ਪਰਬਤਾਂ ਅਸਮਾਨ ਖਹੰਦੇ, ਨਾ ਤਿਸ ਪਾਰੇ ਕੋਟ ਗੜ, ਨਾ ਤਿਸ ਪਾਰੇ ਕੋਟ ਗੜ ਕਰ ਬਾਰ ਦਸੰਦੇ, ਨਾ ਤਿਸ ਪਾਰੇ ਸ਼ਹਿਰਾਂ ਨਾ ਦੁਆ ਵਹੰਦੇ, ਨਾ ਤਿਸ ਪਾਰੇ ਤਰਵਰਾਂ ਫਲ ਸਫਲ ਫਲੰਦੇ, ਨਾ ਤਿਸ ਪਾਰੇ ਜੀ ਜੰਤ, ਨਾ ਤਿਸ ਪਾਰੇ ਜੀ ਜੰਤ ਆਗਿਣਤ ਫਰੰਦੇ, ਪਾਰੇ ਪੋਈ ਅਕਿਰਤ ਕਣ, ਹੋਈ ਅਕਿਰਤ ਕਣ ਮੰਦੀ ਹੋ ਮੰਦੇ, ਪਾਰੇ ਪੋਈ ਅਕਿਰਤ ਕਣ। ਤੋ ਧਰਤੀ ਮਾਤਾ ਨੇ ਅਰਦਾਸ ਜੋਦੜੀ ਬੇਨਤੀ ਨਿਰੰਕਾਰ ਦੇ ਦੇਸ਼ ਕੀਤੀ ਹੈ, ਸਰਬ ਸ਼ਕਤੀਮਾਨ ਆਪ ਕਿਰਪਾ ਕਰੋ, ਮੇਰਾ ਦੁੱਖ ਦੂਰ ਕਰੋ। ਸੋ ਵਾਹਿਗੁਰੂ ਜੀ ਪੁੱਛਦੇ ਨੇ, ਦੁੱਖ ਕਾਹਦਾ ਹੈ? ਭਾਰ ਲੱਗਾ ਹੋਇਆ ਕਾਹਦਾ? ਕਿਲਿਆਂ ਦਾ, ਦਰਖਤਾਂ ਦਾ, ਕੋਟਾਂ ਦਾ ਕੋਈ ਭਾਰ ਨਹੀਂ, ਪਰਬਤਾਂ ਦਾ, ਪੱਥਰਾਂ ਦਾ ਕੋਈ ਭਾਰ ਨਹੀਂ, ਚੁਰਾਸੀ ਜੀ ਜੰਤ ਕੋਈ ਭਾਰ ਨਹੀਂ। ਅੱਛਾ, ਕਾਹਦਾ? ਅਕਿਰਤ ਕਣਾਂ ਦਾ, ਜਿਹੜੇ ਤੁਹਾਨੂੰ ਹੀ ਭੁੱਲ ਗਏ ਨੇ, ਰੱਬ ਦਾ ਨਾਂ ਲੈਂਦੇ ਹੀ ਨਹੀਂ। ਇਹ ਭਾਰ ਪਾਏ ਪੂਰੀ ਅਕਿਰਤ ਕਣ ਮੰਦੀ ਹੂੰ ਮੰਦੇ। ਤੋ ਆਕਾਸ਼ ਬਾਣੀ ਹੋਈ ਪਰਮੇਸ਼ਰ ਜੀ ਨਿਰੰਕਾਰ ਜੋਤੀ ਸਰੂਪ ਕਹਿੰਦੇ, ਦੇਖੋ ਮੈਂ ਆਪਣੀ ਸ਼ਕਤੀ ਭੇਜਦਾ, ਸੰਸਾਰ ਦੇ ਪੰਜ ਸਾਲ ਬਾਅਦ ਫਿਰ ਆਵਾਂਗਾ। ਇੱਕ ਅਰਦਾਸ ਹੋਰ ਕਰ ਦਿੱਤੀ, ਡਰ ਲੱਗਦੇ ਧਰਤੀ ਨੇ, ਮਹਾਰਾਜ ਬੜੇ ਆਏ, ਜਿਹੜਾ ਆਉਂਦਾ ਚਲਾ ਹੀ ਜਾਂਦਾ, ਜਿਹੜਾ ਆਉਂਦਾ ਇਹ ਇੱਥੇ ਰਹਿੰਦੇ ਨਹੀਂ। ਮਹਾਰਾਜ ਕਹਿੰਦੇ ਸਦਾ ਹੀ ਰਹਾਂਗਾ, ਪਰ ਦਸ ਜਾਮੇ ਸਰੀਰ ਔਰ ਫੇਰ ਸ਼ਬਦ ਸਰੂਪ, ਜਦੋਂ ਤੱਕ ਧਰਤੀ ਰਹੇਗੀ ਗੁਰੂ ਨਾਨਕ ਜੀ ਕਹਿੰਦੇ ਮੈਂ ਉੱਥੇ ਹੀ ਦਰਸ਼ਨ ਦਿੰਦਾ ਰਹਾਂਗਾ, ਭਲਾ ਹੁੰਦਾ ਰਹੇਗਾ। ਬੜੀ ਖੁਸ਼ ਹੋਈ ਧਰਤੀ, ਵਾਹ ਵਾਹ, ਉਹ ਤਾਂ ਮੌਜ ਬਣ ਗਈ।
ਤੋ ਕਲਮਲ ਹੋਈ ਮੇਦਨੀ ਅਰਦਾਸ ਕਰੇ ਲਿਵ ਲਾਏ, ਸੱਚੇ ਸੁਣਿਆ ਕੰਨ ਦੇ ਰੱਬ ਨੇ, ਵਾਹਿਗੁਰੂ ਨੇ, ਨਿਰੰਕਾਰ ਨੇ ਧਿਆਨ ਨਾਲ ਸੁਣੀ ਬੇਨਤੀ। ਰੱਬ ਦੁਖੀਆਂ ਦੀ ਸੁਣਦਾ ਹੈ, ਪਰ ਉਹਨੂੰ ਹਾਜ਼ਰ ਜਾਣ ਕੇ ਐ ਮਨ ਟਿਕਾ ਕੇ ਫਿਰ ਬੇਨਤੀ ਕਰੇ। ਧੀਰਜ ਦੇਵੈ ਸਹਿ ਸੁਭਾਇ, ਪਰਮੇਸ਼ਰ ਨੇ ਧੀਰਜ ਦਿੱਤੀ। ਤੋ ਬੇਬੇ ਨਾਨਕੀ ਜੀ ਨਾਨਕੇ ਨਗਰ ਪ੍ਰਗਟ ਹੋਈ, ਨਾਂ ਨਾਨਕੀ ਜੀ ਰੱਖਿਆ। ਰੱਬ ਨੇ ਕਿਹਾ ਸੀ ਨਾ ਆਪਣੀ ਸ਼ਕਤੀ ਆਪਣਾ ਐ ਸਮਝੋ ਵੀ ਰੱਬ ਦੀ ਭੈਣ ਪੰਜ ਸਾਲ ਪਹਿਲਾਂ ਹੀ ਆ ਗਈ। ਭੈਣਾਂ ਭਰਾਵਾਂ 'ਚ ਕੀ ਫਰਕ ਹੁੰਦਾ, ਇੱਕੋ ਜਿਹੇ ਹੁੰਦੇ ਨੇ। ਤੋ ਪੰਜ ਸਾਲ ਬਾਅਦ ਹੁਣ ਰੱਬ ਨੇ ਨਾ ਕਿਤੋਂ ਆਉਣਾ ਤੇ ਨਾ ਕਿਤੇ ਜਾਣਾ, ਉਹ ਤਾਂ ਸਾਰੇ ਪਰਿਪੂਰਨ ਪ੍ਰਗਟ ਹੀ ਹੋਣਾ ਨਾ। ਜਿਵੇਂ ਧਰਤੀ ਵਿੱਚ ਪਾਣੀ ਪ੍ਰਗਟ ਹੀ ਹੋਣਾ, ਨਾ ਕਿਤੇ ਆਉਣਾ ਤੇ ਨਾ ਜਾਣਾ। ਪਰ ਇਸ ਧਰਤੀ ਤੇ ਇਸ ਬ੍ਰਹਮੰਡ ਵਿੱਚ ਕਿਤਨੀਆਂ ਮਾਈਆਂ ਬੀਬੀਆਂ ਨੇ, ਕੋਈ ਗਿਣਤੀ ਹੈ? ਪਰ ਮਾਤਾ ਤ੍ਰਿਪਤਾ ਇੱਕੋ ਹੀ ਹੈ, ਜਿਹਦੀ ਗੋਦੀ ਵਿੱਚ ਰੱਬ ਨੇ ਖੇਡਣਾ, ਇੱਕੋ ਹੀ ਹੈ। ਸੰਸਾਰ ਭਰਿਆ ਪਿਆ, ਪਰ ਪਤਾ ਨਹੀਂ ਇਹਨਾਂ ਦੀ ਕਿੰਨੇ ਯੁੱਗਾਂ ਦੀ ਬੰਦਗੀ ਹੈ। ਰੱਬ ਕਹਿੰਦਾ ਮੈਂ ਤੁਹਾਡਾ ਪੁੱਤਰ ਬਣ ਜਾਵਾਂਗਾ, ਤੁਸੀਂ ਮੇਰੇ ਨਾਲ ਪ੍ਰੇਮਾ ਭਗਤੀ ਕਰੋ, ਮੈਂ ਤੁਹਾਡਾ ਭਰਾ ਬਣ ਜਾਵਾਂਗਾ। ਗਹਿਰੀਆਂ ਗਹਿਰੀਆਂ ਰਿਸ਼ਤੇਦਾਰ ਭਗਵਾਨ ਕਹਿੰਦਾ। ਜਿਵੇਂ ਉਹ ਸੀ ਨਾ ਉਹ ਆਪਣਾ ਕ੍ਰਿਸ਼ਨ ਤੇ ਉਹਨਾਂ ਦਾ ਬਲਰਾਮ ਭਰਾ, ਮੈਂ ਤੁਹਾਡਾ ਭਰਾ ਵੀ ਬਣ ਜਾਊਂ, ਬੱਚਾ ਬਣ ਜਾਊਂ, ਪੁੱਤਰ ਬਣ ਜਾਊਂ, ਪਰ ਕਰੋ ਬੰਦਗੀ, ਕਰੋ ਸਿਮਰਨ, ਕਰੋ ਪ੍ਰੇਮਾ ਭਗਤੀ। ਗੋਦੀ 'ਚ ਰੱਬ ਖੇਡਣ ਵਾਸਤੇ ਤਿਆਰ ਆ, ਪਰ ਇੰਨੀ ਬੰਦਗੀ, ਇੰਨੀ ਤਪੱਸਿਆ। ਇਹ ਤਾਂ ਲੋਕੀ ਚਾਹੁੰਦੇ ਨੇ ਵੀ ਸਾਡੇ ਬੱਚੇ ਚੰਗੇ ਹੋਣ, ਪਹਿਲਾਂ ਤਾਂ ਵੀ ਤੁਸੀਂ ਚੰਗੇ। ਮੋਬਾਈਲਾਂ ਤੋਂ ਤੁਹਾਡਾ ਟਾਈਮ ਨਹੀਂ, ਗੰਦੀਆਂ ਫਿਲਮਾਂ ਵੇਖਣ ਤੋਂ ਤੁਹਾਡੇ ਗੁਰਮੁਖ ਆ ਜਾਣਗੇ ਤੁਹਾਡੇ ਘਰ, ਜਿਹੋ ਜਿਹੇ ਤੁਸੀਂ ਉਹ ਜਿਹੇ ਲੱਜ ਆ ਜਾਣਗੇ। ਤੁਸੀਂ ਇੱਕ ਇੱਕ ਉਹ ਫਿਲਮ ਵੇਖਦੇ ਹੋ, ਚਾਰ ਚਾਰ ਵੇਖਣਗੇ, ਗਾਂਹ ਵਾਧਾ ਤੇ ਹੋਣਾ ਹੀ ਹੈ। ਤੁਸੀਂ ਪਾਠ ਕਰੋ ਪੰਜ ਪੰਜ ਜਪਜੀ ਸਾਹਿਬ ਦੇ, ਦਸ ਕਰਨ ਵਾਲੇ ਆ ਜਾਣਗੇ। ਕਰੋ ਸੁਖਮਨੀ ਸਾਹਿਬ ਦਾ ਪਾਠ ਇੱਕ ਇੱਕ, ਦੋ ਕਰਨ ਵਾਲੇ ਆ ਜਾਣਗੇ। ਜੋ ਕੁਝ ਕਰੋਗੇ ਦੂਣੇ ਆਉਣਗੇ। ਤੋ ਮਾਤਾ ਪਿਤਾ ਪਤਾ ਹੀ ਨਹੀਂ ਕਿੰਨੀ ਕੁ ਬੰਦਗੀ, ਪਤਾ ਨਹੀਂ ਮਨੁੱਖ ਕਿੰਨੇ ਨੇ ਸੰਸਾਰ ਤੇ, ਪਰ ਜਿਹੜਾ ਰੱਬ ਨੇ ਪ੍ਰਵਾਨ ਕੀਤਾ, ਮਹਿਤਾ ਕਾਲੂ ਜੀ ਵਰਗਾ ਕੋਈ ਮਨੁੱਖ, ਕੋਈ ਇਨਸਾਨ ਸੰਸਾਰ ਤੇ ਹੈ ਹੀ ਨਹੀਂ। ਕਿਹਨੂੰ ਪਿਤਾ ਰੱਬ ਕਹਿ ਦੇ, ਕਿਹਨੂੰ ਕਹਿ ਦੇ ਵੀ ਪਿਤਾ ਜੀ ਠੀਕ ਹੈ, ਕਿਹਨੂੰ ਕਹਿ ਦੇਣ ਮਾਤਾ ਜੀ, ਇੰਨਾ ਸਤਿਕਾਰ ਕਿਹਨੂੰ ਦੇ ਦੇਣ? ਪਿੰਡ ਬੜੇ ਨੇ, ਗਿਣੇ ਜਾਂਦੇ ਨੇ ਇਸ ਧਰਤੀ ਤੇ ਪਿੰਡ ਕਿੰਨੇ ਨੇ, ਪਰ ਇੱਕੋ ਹੀ ਪਿੰਡ ਪਸੰਦ ਆਇਆ, ਰਾਏ ਭੋਏ ਦੀ ਤਲਵੰਡੀ। ਪਿੰਡ ਬੜੇ ਨੇ, ਗਿਣੇ ਜਾਂਦੇ ਨੇ ਕਿਤੇ, ਹਾਂ, ਕਈ ਕਹਿੰਦੇ ਅਸੀਂ ਅੱਠ ਨੱਠ ਤੇ ਗਿਣ ਲੈਂਦੇ, ਨਹੀਂ, ਕਈ ਪਿੰਡ ਇਹੋ ਜਿਹੇ ਨੇ ਨਾ ਹੀ ਹੈ ਨਹੀਂ ਕਿਤੇ ਵੀ, ਭਾਵੇਂ ਕਿੰਨੀ ਸਾਇੰਸ ਵੱਧ ਗਈ। ਕਈ ਇਹੋ ਜਿਹੇ ਛੋਟੇ ਮੋਟੇ ਪਿੰਡ ਨੇ ਗਿਣਤੀ 'ਚ ਆ ਹੀ ਨਹੀਂ ਰਹੇ। ਤੋ ਕਿੰਨੇ ਨਗਰ ਨੇ ਧਰਤੀ ਵਿੱਚ, ਵਾਹਿਗੁਰੂ ਨੇ ਇੱਕ ਨੂੰ ਮਹਿਮਾ ਬਖਸ਼ੀ, ਇੱਕ ਨੂੰ ਵੀ ਆਹ ਠੀਕ ਹੈ। ਤੋ।